ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦਾਨੇ ਵਾਲੇ ਵਿਖੇ ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ। ਸ਼ਰਮਾ ਜੀ ਵੱਲੋਂ ਸਾਧੂਆਂ ਦਾ ਸਾਧੂਆਂ ਦਾ ਸਤਿਕਾਰ ਕੀਤਾ ਗਿਆ। ਇਕੱਲੇ ਇਕੱਲੇ ਸਾਧੂ ਨੂੰ ਬਾਬਾ ਜੀ ਬਾਬਾ ਜੀ ਅਤੇ ਸਾਡੇ ਸ਼ਰਮਾ ਜੀ ਇਕੱਲੇ ਇਕੱਲੇ ਸਾਧੂ ਦਾ ਸਤਿਕਾਰ ਕਰਦੇ ਹੋਏ। ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ ਦਾ ਅਤੇ ਸਾਡੇ ਸ਼ਰਮਾ ਜੀ ਦਾ, ਜੋ ਕਿ ਸਾਧੂਆਂ ਨੂੰ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਸੇਵਾ ਕੀਤੀ ਗਈ। ਇਹ ਸ਼ਰਮਾ ਜੀ ਨੇ ਸੇਵਾ ਕਰਦੇ ਹੋਏ ਸੰਗਤ ਦੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਸ਼ਰਮਾ ਜੀ ਦਾ, ਸਾਰੇ ਨਗਰ ਦਾ ਜਿਹਨੇ ਸੇਵਾ ਕੀਤੀ। ਸੇਵਾ ਕਰਮਾਂ ਨਾਲ ਹੀ ਮਿਲਦੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਸੇਵਾਦਾਰਾਂ ਦਾ, ਮਾਈਆਂ ਦਾ, ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਜੋ ਵੀ ਕੋਈ ਪਹੁੰਚਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਧੂ ਬਾਹਰੋਂ ਆਏ ਹੋਏ ਭੋਗ 'ਤੇ ਪਹੁੰਚੇ ਸ੍ਰੀ ਅਖੰਡ ਪਾਠਾਂ ਦੇ, ਕਿਉਂਕਿ ਸੱਦਾ ਪੱਤਰ ਸਭ ਨੂੰ ਦਿੱਤਾ ਹੋਇਆ ਸੀ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਤੰਦਰੁਸਤੀ ਬਖਸ਼ੇ। ਇਹ ਕਾਲਾ ਬਾਬਾ ਜੀ ਲੰਗਰ ਵਰਤਾਉਂਦੇ ਹੋਏ ਬਹੁਤ ਵਧੀਆ ਪ੍ਰੋਗਰਾਮ, ਹੁੰਬ ਹੰਬਾ ਕੇ ਸਭ ਨੇ ਸਾਥ ਦਿੱਤਾ, ਸੇਵਾ ਕੀਤੀ। ਮਨੋਕਾਮਨਾਵਾਂ ਰੱਬ ਪਰਮਾਤਮਾ ਪੂਰੀਆਂ ਕਰੇ ਸਭ ਦੀਆਂ, ਤੰਦਰੁਸਤੀਆਂ ਬਖਸ਼ੇ। ਫਲ ਦੀ ਸੇਵਾ ਕਰਦੇ ਹੋਏ ਲੰਗਰ ਪਾਣੀ ਦੇ ਨਾਲ ਸਭ ਨੂੰ ਫਲ ਦਿੱਤਾ ਗਿਆ। ਬਹੁਤ ਹੀ ਸੋਹਣਾ ਪ੍ਰੋਗਰਾਮ ਕੀਤਾ।
ਗੁਰ ਤੇ ਕਰਮਾਂ ਵਾਲੇ ਗਾਉਂਦੇ ਨਾਮ ਨਾਨਕ ਸਾਰ ਮਰਦਾਨਾ ਤੇਰੇ ਵਾਲੇ ਨਾਮ ਨਾਮ ਦੇ ਦਮ ਨਾਮ ਵਾਲੇ ਦਮ ਨਾਮ ਦੀ ਦਮ ਨਾਮ ਦੀ ਹਰ
ਧੰਨਵਾਦ ਜੀ ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਡਿਊਟੀਆਂ ਨਿਭਾਈਆਂ। ਸਾਰਿਆਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਲੰਗਰ ਦੀ ਸੇਵਾ ਕੀਤੀ।
ਸਲਾਤਮ ਪੈਦਾ ਸਿਮਰ
ਬਹੁਤ ਦਿਲੋਂ ਸੇਵਾ ਕਰਦੇ ਹਰ ਭਾਵਨਾ ਲੈ ਕੇ ਦਾ ਤੰਦਰੁਸਤੀਆਂ ਪਰਮਾਤਮਾ ਬਖਸ਼ੇ ਸਭ ਨੂੰ।
ਸਿਮਰ।
ਪਰਮਾਤਮਾ ਕਾਮਯਾਬ ਪੂਰੀਆਂ ਕਰੇ। ਸਾਡੇ ਬਾਬਾ ਜੀ ਘਰ ਦੇ ਬਜ਼ੁਰਗ ਪਹੁੰਚੇ ਆ, ਧੰਨਵਾਦ ਜੀ ਇਹਨਾਂ ਦਾ ਵੀ।
ਇਹ ਤਾਂ ਸੜਿਆ ਰੇਤਾ, ਇਹ ਬਰੇਤੀ ਦਾ।
ਬਾਬਾ ਜੀ ਪਹੁੰਚੇ ਹੋਏ ਨੇ।
ਚੱਲ ਚੱਲ, ਗਿਆ ਗਿਆ ਗਿਆ, ਚੱਲ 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 ਚੱਲ।
ਇਹ ਵੀਰ ਸੇਵਾ ਕਰਦੇ ਹੋਏ ਭਾਂਡਿਆਂ ਦੀ,
ਉਹ ਆਪਦਾ ਬਰਮਾ ਜਿਹਾ ਪਿੰਗਾ ਕਰ ਲੂ।
ਇਹ ਵੀਰ ਅਰਦਾਸ 'ਚ ਖੜੇ ਹੋਏ ਆ।
ਜੇ ਤਾਂ ਮਿੱਟੀ ਚੱਕਣੀ ਹੈ ਤਾਂ ਆਹ ਕਾਰ।